ਤੁਸੀਂ ਜੀਵਨ ਕਿਹਨੂੰ ਮੰਨਦੇ ਹੋ ਤੇ ਤੁਹਾਡੇ ਮੁਤਾਬਕ ਕਾਬਲੀਅਤ ਦੀ ਕੀ ਪਰਿਭਾਸ਼ਾ?
ਦੇਖੋ ਜੀ, ਇੱਕ ਚੀਜ਼ ਹੁੰਦੀ ਹੈ ਕਾਮਯਾਬ ਤੇ ਇੱਕ ਹੁੰਦੀ ਹੈ ਕਾਬਲੀਅਤ। 3 ਇਡੀਅਟਸ ਤੁਸੀਂ ਪੜ੍ਹਿਆ?
ਹਾਂਜੀ ਹਾਂਜੀ, ਦੇਖੀ ਹੈ ਮੈਂ।
ਜਿਹੜੀ ਕਾਮਯਾਬੀ ਹੈ ਉੱਤੇ ਕੋਈ ਵੀ ਤੁਸੀਂ ਆਪਣੇ ਬੱਚੇ ਨੂੰ ਚਾਰ ਇੰਜੀਨੀਅਰ ਰੱਖ ਕੇ ਤੁਸੀਂ ਕੋਈ ਫੈਕਟਰੀ ਬਣਾਤੀ ਜਾਂ ਕੁਝ ਬਿਜ਼ਨਸ ਕਰਤਾ, ਜੇ ਹੁਣ ਤੁਹਾਡੇ ਲੜਕੇ 'ਚ ਕਾਬਲੀਅਤ ਨਹੀਂ ਹੈ, ਦੋ ਮੈਨੇਜਰ ਛੱਡ ਕੇ ਚਲੇ ਗਏ ਤੇ ਫੈਕਟਰੀ ਬੰਦ ਹੋ ਜਾਣੀ ਹੈ। ਬੱਚੇ ਆਪਣੇ ਨੂੰ ਇੰਨਾ ਕੁ ਕਾਬਲ ਬਣਾਓ ਜ਼ਿੰਦਗੀ ਦੇ ਵਿੱਚ, ਮਤਲਬ ਕਾਮਯਾਬ ਤੇ ਉਹ ਆਪਣੇ ਆਪ ਹੋ ਜਾਏਗਾ। ਕਾਬਲ ਇਨ ਦੀ ਸੈਂਸ ਨੂੰ ਗੱਲਬਾਤ ਕਰਨੀ ਆਉਂਦੀ ਹੋਵੇ ਉਹਨੂੰ। ਕੋਈ ਜ਼ਰੂਰੀ ਨਹੀਂ ਹੈ ਕਿ ਪੈਸੇ ਕਮਾਉਣਾ ਹੀ ਕਾਬਲੀਅਤ ਹੈ। ਲੋਕ ਇਹ ਸਮਝਦੇ ਨੇ ਪੈਸਾ ਕਮਾ ਲਿਆ ਤੇ ਉਹ ਕਾਬਲ ਹੋ ਗਿਆ। ਨੋ, ਕਾਬਲੀਅਤ ਦੇ ਵਿੱਚ 500 ਚੀਜ਼ਾਂ ਆਉਂਦੀਆਂ। ਮੇਰੀ ਗੱਲ ਸਮਝੇ ਕਿ ਨਹੀਂ? ਕਾਮਯਾਬ ਤੇ ਕਾਬਲੀਅਤ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ।
ਜੀ।
ਹੁਣ ਕਾਬਲ ਕਿਸ ਤਰ੍ਹਾਂ? ਜੇ ਮੈਨੂੰ ਪਤਾ ਲੱਗ ਜਾਵੇ ਜਾਂ ਮੈਨੂੰ ਪਤਾ ਹੈ ਕਿ ਮੈਂ ਅੱਜ ਤੁਹਾਡੇ ਨਾਲ ਜਿਹੜੀ ਗੱਲਬਾਤ ਹੈ, ਤੁਸੀਂ ਆ ਕੇ ਮੇਰੇ ਨਾਲ ਬੈਠੇ ਜਾਂ ਕਿਤੇ ਪਹਿਲੇ ਮਿਲੇ, ਜਿਸ ਦਿਨ ਮੇਰੀ ਥੋੜ੍ਹੀ ਜਿਹੀ ਗੱਲਬਾਤ ਹੋਈ, ਤੁਸੀਂ ਸ਼ਾਇਦ ਉਸ ਦਿਨ ਹੀ ਮਾਈਂਡ ਬਣਾ ਲਿਆ ਕਿ ਮੈਂ ਇਸ ਬੰਦੇ ਦੀ ਇੰਟਰਵਿਊ ਲੈਣੀ।
ਜੀ ਜੀ ਬਿਲਕੁਲ।
ਮੈਨੂੰ ਨਹੀਂ ਸੀ ਪਤਾ ਵੀ ਤੁਸੀਂ ਮੇਰੀ ਇੰਟਰਵਿਊ ਲੈਣੀ ਹੈ।
ਜੀ ਬਿਲਕੁਲ।
ਤੁਸੀਂ ਮੇਰੀਆਂ ਦੋ ਚਾਰ ਗੱਲਾਂ ਸੁਣ ਕੇ ਕਿਹਾ।
ਹਾਂਜੀ ਹਾਂਜੀ।
ਜੇ ਤੁਹਾਡੇ 'ਚ ਕਾਬਲੀਅਤ ਹੈ, ਸਾਰੀ ਦੁਨੀਆ ਨੂੰ ਪਤਾ ਚੱਲ ਜਾਣਾ। ਜੇ ਤੁਸੀਂ ਕਿਸੇ ਆਰਟੀਫਿਸ਼ੀਅਲ ਤਰੀਕੇ ਦੇ ਨਾਲ ਕਾਮਯਾਬੀ ਜਾਂ ਕਾਬਲੀਅਤ ਦਿਖਾਣਾ ਚਾਹੁੰਦੇ ਜੇ, ਉਹ ਵੀ ਪਤਾ ਚੱਲ ਜਾਣੀ ਹੈ। ਤੁਹਾਡੇ ਜਿਹੜਾ ਟਰੈਕ ਹੈ ਠੀਕ ਹੋਣ ਦਾ ਵੀ, ਮੈਂ 1-1%, ਮੈਂ ਇੱਕ ਦਿਨ ਪੜ੍ਹ ਰਿਹਾ ਸੀ ਕਿ ਰੋਜ਼ 1% ਜੇ ਤੁਸੀਂ ਠੀਕ ਹੋ ਰਹੇ ਜੇ, ਸਾਲ 'ਚ 37% ਠੀਕ ਹੋ ਜਾਂਦੇ ਜੇ। ਮੇਰੀ ਗੱਲ ਸਮਝੇ ਕਿ ਨਹੀਂ? ਜੋ ਵੀ ਤੁਸੀਂ ਅੱਜ ਜੇ ਤੁਸੀਂ ਆਪਣੇ ਆਪ ਨੂੰ ਬੈਟਰ ਕਰਨਾ ਚਾਹੁੰਦੇ ਜੇ, ਅਧਿਆਤਮਕ ਨਾਲ ਜੋੜਨਾ ਚਾਹੁੰਦੇ ਜੇ, ਅਧਿਆਤਮਕ ਨਾਲ ਕੋਈ ਜੁੜ ਨਹੀਂ ਸਕਦਾ।
ਜੀ।
ਸਿਰਫ ਤੇ ਸਿਰਫ ਹੈ ਕਿ ਜਿਹੜੀਆਂ ਤੁਹਾਡੀਆਂ ਵਾਸਨਾਵਾਂ ਨੇ, ਜਿਹੜੀਆਂ ਕਿ ਤੁਸੀਂ ਮਿਹਨਤ ਨਹੀਂ ਕੀਤੀ ਲੇਕਿਨ ਉਹਦੀ ਉਸ ਅਚੀਵਮੈਂਟ ਪਾਣਾ ਚਾਹੁੰਦੇ ਜੇ, ਜਿਹੜੀ ਤੇ ਤੁਸੀਂ ਕੀਤੀ ਹੈ ਉਹਦੇ ਤੁਸੀਂ ਹੱਕਦਾਰ ਜੇ।
ਜੀ।
ਜਿਹੜਾ ਤੁਸੀਂ ਐਕਚੁਅਲੀ ਕੀ ਹੈ, ਬੰਦੇ ਦੀ ਕੀ ਪ੍ਰੋਬਲਮ ਹੈ, ਜੋ ਉਹਨੇ ਨਹੀਂ ਕੀਤਾ ਲੇਕਿਨ ਉਹਦੀ ਕਾਮਯਾਬੀ ਹਾਸਲ ਕਰਨਾ ਚਾਹੁੰਦਾ।
ਬਹੁਤ ਖੂਬ, ਬਹੁਤ ਖੂਬ।
ਪ੍ਰੋਬਲਮ ਆਹ ਹੈ, ਜੋ ਹੈਗੇ ਜੇ ਉਹ ਤੇ ਤੁਹਾਨੂੰ ਮਿਲਣਾ ਹੀ ਮਿਲਣਾ।
ਬਿਲਕੁਲ ਸਹੀ ਗੱਲ ਹੈ।
ਉਹ ਤੋਂ ਬਚੋ। ਮੇਰੇ ਬੱਚੇ ਕਹਿੰਦੇ ਮੈਨੂੰ ਇੰਗਲੈਂਡ ਤੋਂ ਤੁਹਾਨੂੰ ਨਾ ਡਿਗਰੀ ਲੈ ਦਿੰਦੇ ਆ ਡਾਕਟਰੇਟ ਦੀ।
ਮੈਂ ਕਿਹਾ ਵੀ ਇਹ ਜਿਹੜਾ ਤੁਸੀਂ ਕੰਮ ਮੈਂ ਕੀਤਾ ਨਹੀਂ ਹੈ, ਮੈਨੂੰ ਡਿਗਰੀ ਲੈ ਦੋਗੇ, ਅੱਜ ਤੇ ਮੈਂ ਹਰ ਇੱਕ ਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦਾ, ਤੇ ਤੁਸੀਂ ਤੇ ਮੇਰੀ ਸਮਾਜ ਦੇ ਵਿੱਚ ਰਹਿਣਾ ਮੈਂ ਕਿਹਾ ਦੂਭਰ ਕਰ ਦੇਣਾ, ਜ਼ੀਰੋ ਕਰ ਦੇਣਾ। ਪੁੱਛ ਲੈਣਾ ਮਨਵੀਰ ਕੋਲੋਂ। ਹਾਂ, ਇਹਨਾਂ ਨੇ ਇੰਗਲੈਂਡ ਕਿਸੇ ਨਾਲ ਗੱਲ ਕੀਤੀ ਵੀ ਤੁਹਾਨੂੰ ਆਨਰੇਰੀ ਡਿਗਰੀ ਲੈ ਦਈਏ, ਤੁਸੀਂ ਡਾਕਟਰੇਟ ਲਿਖਿਆ ਕਰੋ। ਮਿਲਦੀ ਹੈ ਨਾ ਆਨਰੇਰੀ?
ਮਿਲਦੀਆਂ ਜੀ, ਮਿਲਦੀਆਂ।
ਮੈਂ ਕਿਹਾ ਬਿਲਕੁਲ ਨਹੀਂ, ਜਿਹੜਾ ਮੈਂ 10ਵੀਂ ਤੁਸੀਂ ਉਹਨੂੰ ਪੈਂਦਿਆਂ ਹੀ ਕਿਹਾ ਨਾ 10th ਪਾਸ, ਉਹੀ ਮੇਰੀ ਕੁਆਲੀਫਿਕੇਸ਼ਨ ਹੈ।
ਵਾਹ, ਸੱਚ ਉਹੀ ਹੈ।
ਨਹੀਂ, ਉਹਦੇ ਨਾਲ ਇੱਕ 10ਵੀਂ ਪੜ੍ਹਿਆ ਬੰਦਾ ਤੁਹਾਡੀ ਜਵਾਬ ਦੇ ਰਿਹਾ, ਤੇ ਜਿਹੜੀ ਹੁਣ ਤੁਸੀਂ ਮੈਨੂੰ ਹੁਣੇ ਪੁੱਛ ਲੈਣਾ ਸੀ ਕਿ ਭਾਈ ਸਾਹਿਬ, ਇਹ ਜਿਹੜੀ ਡਿਗਰੀ ਡਾਕਟਰੇਟ ਲਿਖੀ ਹੈ, ਇਹ ਕਿੱਥੋਂ ਲਈ ਹੈ?
ਕਿੱਥੋਂ ਲਈ ਹੈ?
ਤੇ ਮੇਰੀ ਅੱਖ ਇਦਾਂ ਹੋਣੀ ਸੀਗੀ।